ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਇਸ YouTube channel ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਸੋ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ ਅਤੇ ਜਿਹਦੇ ਕਰਕੇ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਹੋਇਆ। ਸੋ ਹੁਣ ਮੇਰੇ ਕੋਲ ਕਾਫੀ ਦਿਨਾਂ ਦਾ ਕੋਈ ਵਲੋਗ ਨਹੀਂ ਬਣਾਇਆ ਅਤੇ ਸੋਚਿਆ ਕਿ ਆਪਣੇ ਜਿਹੜੇ YouTube family ਹੈ ਉਹਨਾਂ ਨੂੰ ਅੱਜ ਵੇਸਣ ਦੀ ਕੜ੍ਹੀ ਮੈਂ ਬਣਾ ਕੇ ਦੱਸਾਂਗੀ ਕਿ ਮੈਂ ਕਿਸ ਤਰ੍ਹਾਂ ਬਣਾਉਂਦੀ ਹਾਂ ਔਰ ਬਹੁਤ ਵਧੀਆ ਇੱਦਾਂ ਦਾ ਬਣਾਈ ਹੋਈ ਕੜ੍ਹੀ ਬਣਦੀ ਹੈ। ਅਤੇ ਬਾਕੀ ਭੈਣਾਂ ਵੀ ਬਣਾਉਂਦੀਆਂ ਨੇ ਕੜ੍ਹੀ ਬਹੁਤ ਵਧੀਆ, ਹਰ ਕੋਈ ਵਧੀਆ ਬਣਾਉਂਦਾ, ਪਰ ਜੋ ਮੇਰਾ ਆਪਣਾ ਤਰੀਕਾ ਉਹਦੇ ਮੁਤਾਬਕ ਮੈਂ ਤੁਹਾਨੂੰ ਦੱਸਾਂਗੀ ਕਿ ਕੜ੍ਹੀ ਕਿੱਦਾਂ ਮੈਂ ਬਣਾਉਂਦੀ ਹਾਂ। ਸੋ ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਇਹ ਦੇਖੋ, ਇਹ ਸਮਾਨ ਮੈਂ ਲਿਆ, ਇਹਦੇ ਵਿੱਚ ਲਿਆ ਕੜ੍ਹੀ ਪੱਤਾ ਥੋੜ੍ਹਾ ਜਿਹਾ, ਇੱਕ ਚਮਚ ਜ਼ੀਰਾ ਔਰ ਇੱਕ ਚਮਚ ਜਿਹੜਾ ਹੈ ਸਾਬਤ ਧਨੀਆ, ਇਹਨੂੰ ਕਰਸ਼ ਕੀਤਾ ਹੋਇਆ। ਔਰ ਇਹ ਹੈਗੇ ਜੀ ਮੇਥਰੇ ਇੱਕ ਚਮਚ, 1.25 ਚਮਚ। ਔਰ ਇੱਧਰ ਮੈਂ ਲੈ ਚੁੱਕੀ ਹਾਂ ਲਸਣ ਜੋ ਹੈ ਬਰੀਕ ਬਰੀਕ ਕੱਟਿਆ ਹੋਇਆ ਔਰ ਇਹ ਪਿਆਜ਼ ਕੱਟਿਆ ਹੋਇਆ। ਔਰ ਇਸ ਤੋਂ ਬਾਅਦ ਇਹਦੇ ਵਿੱਚ ਅਦਰਕ ਔਰ ਹਰੀਆਂ ਮਿਰਚਾਂ, ਇਹਨਾਂ ਨੂੰ ਇਹਦੇ ਵਿੱਚ ਗ੍ਰਾਈਂਡ ਕਰਨਾ। ਔਰ ਇੱਧਰ ਹੈ ਮੈਂ 3 ਤੋਂ 4 ਚਮਚ ਜਿਹੜੇ ਨੇ, ਇਹ ਦੇਖੋ, ਇਹ ਰੱਖੇ ਹੋਏ ਨੇ ਵੇਸਣ ਦੇ। ਇਹਦੇ ਵਿੱਚ ਮੈਂ ਥੋੜ੍ਹੇ ਜਿਹੇ ਜਿਸ ਤਰ੍ਹਾਂ ਇੰਨੇ ਕੁ ਪਿਆਜ਼ ਪਾਵਾਂਗੀ, ਥੋੜ੍ਹੇ ਜਿਹੇ ਪਿਆਜ਼ ਪਾ ਲਏ ਨੇ। ਪਹਿਲਾਂ ਤਾਂ ਮੈਂ ਕੀ ਕਰਦੀ ਹੁੰਦੀ ਸੀ ਕਿ ਕਾਫੀ ਜ਼ਿਆਦਾ ਜਿਸ ਤਰ੍ਹਾਂ ਪਿਆਜ਼ ਵੀ ਕੱਟ ਲੈਣੇ, ਟਮਾਟਰ, ਸਾਰਾ ਕੁਛ, ਕਾਫੀ ਮਸਾਲਾ ਬਣਾ ਲੈਣਾ, ਪਰ ਉਹਦੇ ਵਿੱਚ ਕੀ ਹੈ ਕਿ ਫਿਰ ਕੜ੍ਹੀ ਦੇ ਵਿੱਚ ਜਿਹੜਾ ਮਸਾਲਾ ਹੀ ਦਿਖਦਾ ਹੁੰਦਾ ਸੀ। ਪਰ ਮੈਨੂੰ ਲੱਗਦਾ ਕਿ ਜਿਹੜਾ ਇਹਦੇ ਵਿੱਚ ਘੱਟ ਮਸਾਲਾ ਪਾਉਣਾ ਚਾਹੀਦਾ, ਜਿਵੇਂ ਪਿਆਜ਼, ਲਸਣ ਵਗੈਰਾ ਸਭ ਕੁਛ ਥੋੜ੍ਹਾ ਥੋੜ੍ਹਾ ਪਾਉਣਾ ਚਾਹੀਦਾ। ਸੋ ਇੱਧਰ ਮੈਂ ਲਿਆ ਹੋਇਆ ਹੈ ਦਹੀਂ, ਇੱਕ ਪਾਈਆ ਤੋਂ ਥੋੜ੍ਹਾ ਜਿਹਾ ਜ਼ਿਆਦਾ ਦਹੀਂ ਹੈ ਅਤੇ ਅਸੀਂ ਤਿੰਨ ਜਣਿਆਂ ਵਾਸਤੇ ਮੈਂ ਬਣਾਉਣੀ ਹੈ ਕੜ੍ਹੀ। ਅਤੇ ਇਹਦੇ ਵਿੱਚ ਮੈਂ ਵੇਸਣ ਪਾਊਂਗੀ, ਇੱਕ, ਦੋ, ਤਿੰਨ ਔਰ 4 ਚਮਚ ਮੈਂ ਵੇਸਣ ਪਾ ਲੈਣੇ ਇਹਦੇ ਵਿੱਚ। ਫਿਰ ਬਾਕੀ ਦੇਖਾਂਗੀ, ਜੇ ਥੋੜ੍ਹਾ ਘੱਟ ਲੱਗਿਆ ਤਾਂ ਫਿਰ ਇਹਦੇ ਵਿੱਚ ਹੋਰ ਮੈਂ ਪਾ ਲਵਾਂਗੀ। ਬਾਕੀ ਕੜ੍ਹੀ ਜਿਸ ਤਰ੍ਹਾਂ ਮੈਂ ਤੁਹਾਨੂੰ ਬਣਾ ਕੇ ਦੱਸਾਂਗੀ ਅਤੇ ਤੁਸੀਂ ਵੀ ਜ਼ਰੂਰ ਇੱਕ ਵਾਰੀ ਬਣਾਇਓ ਅਤੇ ਬਹੁਤ ਵਧੀਆ ਟੇਸਟੀ ਬਣਦੀ ਹੈ। ਇਹ ਕੜ੍ਹੀ ਪੱਤਾ ਜਿਹੜਾ ਹੈਗਾ, ਵੈਸੇ ਤਾਂ ਹਰੇ ਵੀ ਕਾਫੀ ਬੂਟੇ ਜਿਹੜੇ ਹੁੰਦੇ ਲੱਗੇ ਹੁੰਦੇ ਨੇ ਹਰ ਜਗ੍ਹਾ 'ਤੇ ਮਿਲ ਜਾਂਦੇ ਨੇ, ਪਰ ਮੇਰੇ ਕੋਲ ਮੈਂ ਮਤਲਬ ਕਿ ਲਿਆ ਕੇ ਹਰੇ ਪੱਤੇ ਅਤੇ ਇਹਨਾਂ ਨੂੰ ਸੁਕਾ ਕੇ ਅਤੇ ਰੱਖਿਆ ਹੋਇਆ, ਅਤੇ ਫਿਰ ਜਦੋਂ ਕਿਸੇ ਦਾਲ ਸਬਜ਼ੀ ਵਿੱਚ ਜਾਂ ਪੋਹਾ ਬਣਾਉਂਦੇ ਹਾਂ ਅਤੇ ਉਹਦੇ ਵਿੱਚ ਫਿਰ ਕੀ ਹੈ ਕਿ ਮੈਂ ਇਹਨਾਂ ਨੂੰ ਸੁੱਕੇ ਪੱਤਿਆਂ ਨੂੰ ਹੀ ਪਾ ਲੈਂਦੀ ਹਾਂ। ਟੇਸਟ ਪੂਰਾ ਉਹੀ ਆਉਂਦਾ ਜਦੋਂ ਤੇਲ ਦੇ ਵਿੱਚ ਫਰਾਈ ਹੋ ਜਾਂਦੇ ਨੇ। ਸੋ ਹੁਣ ਮੈਂ ਇਹ ਅਗਲਾ ਪ੍ਰੋਸੈਸ ਕਰਦੀ ਹਾਂ ਸਟਾਰਟ, ਅਤੇ ਤੁਸੀਂ ਮੇਰੀ ਵੀਡੀਓ ਸਾਰੇ ਜ਼ਰੂਰ ਦੇਖਿਓ ਤਾਂ ਕਿ ਇਹਦੇ ਵਿੱਚ ਮੈਂ ਇੱਕ ਮੇਰਾ ਸਭ ਤੋਂ ਅਲੱਗ ਜਿਹੜਾ ਤਰੀਕਾ ਇਹਦੇ 'ਚ ਮੈਂ ਇੱਕ ਦੱਸਾਂਗੀ, ਜਿਸ ਦੇ ਨਾਲ ਕੜ੍ਹੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਸੋ ਤੁਸੀਂ ਮੇਰੀ ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਫਿਰ ਉਸ ਤੋਂ ਬਾਅਦ ਆਪਣੇ ਘਰ ਵੀ ਟਰਾਈ ਕਰਿਓ ਇਸ ਤਰ੍ਹਾਂ ਦੀ ਕੜ੍ਹੀ ਬਣਾਉਣ ਵਾਸਤੇ। ਤੇ ਚਲੋ ਜੀ, ਕਰਦੇ ਆਪਾਂ ਹੁਣ ਅੱਗੋਂ ਅਗਲਾ ਪ੍ਰੋਸੈਸ ਸ਼ੁਰੂ। ਪਹਿਲਾਂ ਪਕੌੜੇ ਕੱਢਾਂਗੀ ਮੈਂ ਤੇ ਕੜਾਹੀ ਵਿੱਚ ਹੁਣ ਪਾਵਾਂਗੀ ਤੇਲ ਤੇ ਪਕੌੜੇ ਕੱਢ ਕੇ ਤੇ ਫਿਰ ਤੁਹਾਨੂੰ ਮੈਂ ਅੱਗੇ ਦਿਖਾਨੀ ਆ। ਸੋ ਜੀ, ਹੁਣ ਇਹ ਦੇਖੋ, ਮੈਂ ਕੜਾਹੀ ਦੇ ਵਿੱਚ ਤੇਲ ਪਾਇਆ ਹੋਇਆ, ਗਰਮ ਹੋ ਜਾ ਰਿਹਾ ਤੇ ਇਹਦੇ ਵਿੱਚ ਮੈਂ ਨਮਕ ਤੇ ਹਲਦੀ, ਥੋੜ੍ਹਾ ਜਿਹਾ ਮਸਾਲਾ ਪਾ ਕੇ ਤੇ ਇਹਨੂੰ ਰੱਖ ਲਿਆ ਪਕੌੜਿਆਂ ਵਾਸਤੇ। ਸੋ ਇੱਧਰ ਜਿਹੜਾ ਮੈਂ ਇਹ ਦਹੀਂ ਦੇ ਵਿੱਚ ਬੇਸਨ ਪਾਇਆ ਸੀ ਤੇ ਇਹਨੂੰ ਹਲਕਾ ਜਿਹਾ ਚਮਚ ਦੇ ਨਾਲ ਮੈਂ ਥੋੜ੍ਹਾ ਮੈਸ਼ ਕਰ ਲਿਆ। ਤੇ ਇਸ ਤੋਂ ਬਾਅਦ ਇਹਦੇ ਵਿੱਚ ਹੀ ਮੈਂ ਹਲਦੀ ਜਿਹੜੀ ਆ, ਉਹਦੇ ਮਸਾਲੇ ਦੇ ਵਿੱਚ ਜਦੋਂ ਤੜਕਾ ਲਾਉਣਾ ਉਦੋਂ ਨਹੀਂ ਪਾਉਣੀ ਹੈਗੀ, ਤੇ ਹਲਦੀ ਜਿਹੜੀ ਹੈ ਇਹਦੇ ਵਿੱਚ ਹੀ ਮੈਂ ਪਾ ਲੈਣੀ ਆ ਤੇ ਹਲਕਾ ਜਿਹਾ ਨਮਕ ਵੀ ਪਾ ਲੈਣਾ ਇਹਦੇ ਵਿੱਚ। ਸੋ ਖੁਦ ਹੀ ਮੈਂ ਵੀਡੀਓ ਬਣਾ ਰਹੀ ਹਾਂ ਔਰ ਨਾਲ ਨਾਲ ਤੜਕਾ ਲਗਾ ਰਹੀ ਹਾਂ। ਦੇਖੋ, ਇੰਨਾ ਕੁ ਨਮਕ ਮੈਂ ਇਹਦੇ ਵਿੱਚ ਪਾ ਲਾਂਗੀ ਤੇ ਬਾਕੀ ਨਮਕ ਜਿਹੜਾ ਬਾਅਦ ਵਿੱਚ ਪਾਵਾਂਗੇ। ਔਰ ਥੋੜ੍ਹਾ ਜਿਹਾ ਪਾ ਲਿਆ ਪਾਣੀ। ਇਹ ਇਸ ਕਰਕੇ ਹੁਣ ਮੈਂ ਗ੍ਰਾਈਂਡ ਕਰਾਂਗੀ, ਗ੍ਰਾਈਂਡਰ ਮਾਰਾਂਗੀ ਤੇ ਤਾਂ ਕਿ ਜਿਹੜਾ ਹੈ ਇਹਦੇ ਵਿੱਚ ਲੰਪਸ ਨਾ ਬਣ ਜਾਣ ਬੇਸਨ ਦੇ ਤੇ ਚੰਗੀ ਤਰ੍ਹਾਂ ਇਹ ਮਿਕਸ ਅਪ ਹੋ ਜੇ। ਸੋ ਜੀ, ਹੁਣ ਮੈਂ ਇਹਨੂੰ ਗ੍ਰਾਈਂਡਰ ਦੇ ਵਿੱਚ ਮਾਰ ਦਿੱਤਾ ਤੇ ਇਹ ਸਾਡਾ ਬੈਟਰ ਜਿਹੜਾ ਤਿਆਰ ਹੋ ਗਿਆ ਹੋਇਆ। ਤੇ ਇਹ ਮੈਂ ਬਾਕੀ ਮਸਾਲੇ ਰੱਖੇ ਹੋਏ ਨੇ। ਹਲਦੀ ਜਿਹੜੀ ਹੈ ਹੁਣ ਮੈਂ ਇਹਨੂੰ ਰੱਖ ਦਿੰਦੀ ਹਾਂ ਕਿ ਗਲਤੀ ਨਾਲ ਦੁਬਾਰਾ ਨਾ ਪੈ ਜਾਵੇ। ਤੇ ਨਮਕ ਪਾਉਂਗੀ ਥੋੜ੍ਹਾ ਜਿਹਾ। ਇਹ ਹੈਗਾ ਜੀ ਧਨੀਆ ਪਾਊਡਰ ਹੈ ਔਰ ਇਹ ਗਰਮ ਮਸਾਲਾ, ਇਹ ਮੈਂ ਘਰੇ ਮਸਾਲਾ ਤਿਆਰ ਕੀਤਾ ਹੋਇਆ, ਕਿਉਂਕਿ ਜਿਹੜਾ ਮਸਾਲਾ ਆਪਾਂ ਲੈ ਕੇ ਮਾਰਕੀਟ 'ਚੋਂ ਆਉਂਦੇ ਨਾ, ਉਹ ਪਤਾ ਨਹੀਂ ਵਿੱਚ ਧਨੀਆ ਜ਼ਿਆਦਾ ਪਾਇਆ ਹੁੰਦਾ, ਕੀ ਕੀਤਾ ਹੁੰਦਾ, ਉਹ ਮਤਲਬ ਵਧੀਆ ਨਹੀਂ ਲੱਗਦਾ, ਇੰਨਾ ਸਵਾਦ ਨਹੀਂ ਲੱਗਦਾ। ਇਹ ਮੈਂ ਖੁਦ ਘਰ ਤਿਆਰ ਕੀਤਾ ਹੋਇਆ ਮਸਾਲਾ। ਤੇ ਸੋ ਇਹ ਮੇਰੇ ਸਮਾਨ ਇੱਥੇ ਤਿਆਰ ਪਿਆ ਔਰ ਇੱਧਰ ਵੀ ਮੇਰਾ ਸਮਾਨ ਸਾਰਾ ਤਿਆਰ ਹੈ। ਸੋ ਆਜੋ ਹੁਣ ਆਪਾਂ ਕੱਢਦੇ ਹਾਂ ਪਕੌੜੇ। ਪਹਿਲਾਂ ਮੈਂ ਸੱਚ ਕੱਢਣਾ ਕਾਹਦੇ ਨਾਲ ਹੈ, ਉਹ ਯਾਦ ਭੁੱਲ ਗਿਆ ਮੈਨੂੰ। ਚਲੋ ਮੈਂ ਕੜਛੀ ਕੱਢ ਲੈਂਦੀ ਹਾਂ, ਇਹਦੇ ਨਾਲ ਕੱਢ ਲਾਂਗੇ ਪਕੌੜੇ। ਸੋ ਜੀ, ਹੁਣ ਹੋਣ ਲੱਗਿਆ ਪ੍ਰੋਸੈਸ ਸਟਾਰਟ ਪਕੌੜਿਆਂ ਦਾ। ਸਭ ਤੋਂ ਪਹਿਲਾਂ ਗੈਸ ਨੂੰ ਪਹਿਲਾਂ ਕਰਾਂਗੀ ਮੈਂ ਥੋੜ੍ਹਾ ਸਿਮ, ਤਾਂ ਕਿ ਇੱਕਦਮ ਸੜ ਨਾ ਜਾਣ, ਕਿਉਂਕਿ ਤੇਲ ਕਾਫੀ ਗਰਮ ਹੋ ਚੁੱਕਿਆ। ਤੇ ਇਹ ਹੁਣ ਸਾਡੇ ਨਿਕਲਣਗੇ ਜੀ ਪਕੌੜੇ। ਚਮਚ ਨਾਲ ਇਹ ਹੈ ਕਿ ਗੋਲ ਨਹੀਂ ਬਣਦੇ ਹੈਗੇ ਤੇ ਥੋੜ੍ਹੇ ਫਲੈਟ ਫਲੈਟ ਜਿਹੇ ਬਣਦੇ ਆ, ਪਰ ਚਲੋ ਕੋਈ ਗੱਲ ਨਹੀਂ, ਫਲੈਟ ਵੀ ਵਧੀਆ ਲੱਗਣਗੇ, ਕਿਉਂਕਿ ਜੇ ਆਪਾਂ ਸਖਤ ਥੋੜ੍ਹਾ ਜਿਹਾ ਹਾਰਡ ਰੱਖਾਂਗੇ ਬੇਸਨ, ਤੇ ਉਹਦੇ ਨਾਲ ਕੀ ਹੈ ਕਿ ਪਕੌੜੇ ਜਿਹੜੇ ਬੜੇ ਹਾਰਡ ਬਣਦੇ ਨੇ। ਵੈਸੇ ਤਾਂ ਪਾਉਣ ਨੂੰ ਮੈਂ ਇਹਦੇ ਵਿੱਚ ਉਹ ਬੇਕਿੰਗ ਸੋਡਾ ਪਾ ਸਕਦੀ ਸੀ, ਮਿੱਠਾ ਸੋਡਾ ਜਿਹਨੂੰ ਕਹਿੰਦੇ ਨੇ, ਤੇ ਪਰ ਇਹ ਹੈ ਕਿ ਮੈਂ ਉਹ ਨਹੀਂ ਪਾਇਆ। ਤੇ ਇਹਨਾਂ ਨੂੰ ਨੇੜੇ ਨੇੜੇ ਕਰ ਦੇਵਾਂ ਥੋੜ੍ਹਾ ਜਿਹਾ, ਪਰ ਲੜ ਵੀ ਨਾ ਪੈਣ ਬਹੁਤਾ ਨੇੜੇ ਨੇੜੇ, ਨੇੜੇ ਨੇੜੇ ਕਰ ਤੇ ਲੜ ਵੀ ਨਾ ਪੈਣ ਆਪਸ ਦੇ ਵਿੱਚ। ਹਾਂ, ਚਲੋ ਥੋੜ੍ਹੀ ਜਿਹੀ ਜਗ੍ਹਾ ਬਣ ਗਈ ਹੈ ਇਹਦੇ ਵਿੱਚ। ਇੰਨੇ ਕੁ ਪਕੌੜੇ ਬਹੁਤ ਹੁੰਦੇ ਨੇ, ਕਿਉਂਕਿ ਹੁਣ ਟਾਈਮ ਕਾਫੀ ਹੋ ਚੁੱਕਿਆ, 7 ਵੱਜ ਚੱਲੇ ਨੇ, ਤੇ ਇਸ ਕਰਕੇ ਪਕੌੜੇ ਖਾਣੇ ਨਹੀਂ ਹੈਗੇ, ਸਿਰਫ ਕੜ੍ਹੀ ਵਾਸਤੇ ਹੀ ਆਪਾਂ ਨੇ ਇਹ ਕੱਢਣੇ ਆ। ਸੋ ਚਲੋ ਜੀ, ਅਗਲਾ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਪ੍ਰੋਸੈਸ। ਹੁਣ ਤੇ ਗੈਸ ਥੋੜ੍ਹਾ ਤੇਜ਼ ਕਰ ਲਾਂਗੇ। ਸੋ ਜੀ, ਪਕੌੜੇ ਜਿਹੜੇ ਹੈ ਲਾਈਟ ਬਰਾਊਨ ਹੋ ਗਏ ਹੋਏ ਨੇ ਤੇ ਬਸ ਇਹਨੂੰ ਹੁਣ ਆਪਾਂ ਨੇ ਕੱਢ ਲੈਣਾ ਆ। ਥੋੜ੍ਹੇ ਜਿਹੇ ਵਿੰਗੇ ਤੜਿੰਗੇ ਜਿਹੇ ਬਣੇ, ਕੋਈ ਗੱਲ ਨਹੀਂ, ਜਦੋਂ ਖਾਣੇ ਆ ਤੋੜ ਕੇ ਪੇਟ 'ਚ ਜਾ ਕੇ ਇੱਕੋ ਜਿਹੇ ਹੋ ਜਾਣੇ ਨੇ, ਸਾਰੇ ਸਿੱਧੇ ਹੋ ਜਾਣੇ ਨੇ ਜਾ ਕੇ। ਸੋ ਇਹਦੇ 'ਚ ਜੇ ਆਪਾਂ ਆਲੂ ਪਾਉਣਾ ਚਾਹੀਏ, ਆਲੂ ਵੀ ਪਾ ਸਕਦੇ ਹਾਂ। ਤੇ ਬਸ ਹੁਣ ਮੈਂ ਇਹਨਾਂ ਨੂੰ ਕੱਢਾਂਗੀ ਹੁਣੇ ਹੀ। ਅੱਜ ਮੈਨੂੰ ਇੱਕ ਗੱਲ ਦਾ ਸ਼ੌਕ ਲੱਗ ਗਿਆ ਕਿ ਜਦੋਂ ਬੇਟੇ ਨੇ ਨਾ ਅੱਜ ਦੇਖਿਆ ਕਿ ਐਕਟਿਵਾ ਦੇ ਆਪਣਾ ਚਲਾਨ ਵਗੈਰਾ, ਤੇ ਸਾਡੇ ਇੱਥੇ ਮੋਹਾਲੀ ਦੇ ਵਿੱਚ ਵੀ ਕੈਮਰੇ ਲੱਗ ਗਏ ਹੋਏ ਨੇ। ਤੇ ਸੋ ਮੈਂ ਇੱਕ ਦਿਨ ਗਈ ਸੀਗੀ, ਮੋਹਾਲੀ ਗਈ ਹੋਈ ਸੀ 2 ਤਰੀਕ ਨੂੰ, ਤੇ ਉੱਥੇ ਕੈਮਰੇ ਲੱਗੇ ਹੋਏ ਨੇ। ਮੈਨੂੰ ਨਹੀਂ ਸੀ ਪਤਾ ਕਿ ਇਹ ਕੈਮਰੇ ਚੱਲਦੇ ਆ, ਤੇ ਮੈਂ ਹੈਲਮਟ ਨਹੀਂ ਸੀ ਪਾਇਆ ਹੋਇਆ। ਚੰਡੀਗੜ੍ਹ ਤੇ ਬਹੁਤ ਸਟ੍ਰਿਕਨੈਸ ਹੈ, ਲੇਕਿਨ ਆਪਾਂ ਮੋਹਾਲੀ ਦੇ ਵਿੱਚ ਥੋੜ੍ਹਾ ਜਿਹਾ ਅਣਗਹਿਲੀ ਜਿਹੀ ਕਰ ਦਿੰਦੇ ਹਾਂ। ਸੋ ਪਤਾ ਲੱਗਿਆ, ਜੋ ਦੇਖਿਆ ਤੇ ਪਤਾ ਲੱਗਿਆ ਕਿ ਮੇਰਾ ਚਲਾਨ 1000 ਰੁਪਏ ਦਾ ਚਲਾਨ ਹੋਇਆ ਹੈ ਵਿਦਆਊਟ ਹੈਲਮਟ। ਬੜਾ ਦੁੱਖ ਲੱਗਿਆ ਇਸ ਗੱਲ ਦਾ ਕਿ ਮੈਂ ਤੇ ਅੱਜ ਤੱਕ ਲਾਈਫ ਦੇ ਵਿੱਚ ਕਦੀ ਵੀ ਚਲਾਨ ਨਹੀਂ ਮੇਰਾ ਹੋਇਆ ਤੇ ਪਹਿਲਾ ਚਾਂਸ ਹੈ ਇਹ। ਪਰ ਚਲੋ ਕੋਈ ਗੱਲ ਨਹੀਂ, ਹੁਣ ਪਤਾ ਤਾਂ ਲੱਗ ਗਿਆ ਨਾ ਕਿ ਉਹ ਵਾਲੇ ਚੌਂਕ 'ਤੇ, ਫਰੈਂਕੋ ਚੌਂਕ ਦੇ ਉੱਤੇ ਯਾਨੀ ਕਿ ਕੈਮਰੇ ਲੱਗੇ ਹੋਏ ਨੇ। ਹੁਣ ਮੈਂ ਸਿਮ ਕਰੂੰਗੀ ਗੈਸ। ਆਹ ਦੇਖੋ, ਗੈਸ ਥੋੜ੍ਹਾ ਸਿਮ ਕਰ ਲਿਆ। ਤੇ ਇੱਧਰ ਜਿਹੜੇ ਮੈਂ ਇਹ ਸੀ ਅਦਰਕ ਔਰ ਮਿਰਚਾਂ, ਉਹ ਮੈਂ ਕੁੱਟ ਲਈਆਂ ਨੇ, ਪੀਸ ਲਈਆਂ ਨੇ, ਗ੍ਰਾਈਂਡ ਕਰ ਲਈਆਂ ਨੇ ਮਤਲਬ ਕਿ। ਤੇ ਹੁਣ ਮੈਂ ਕੀ ਕਰਾਂਗੀ, ਸਭ ਤੋਂ ਪਹਿਲਾਂ ਪਾਵਾਂਗੀ ਮੈਂ, ਪਹਿਲਾਂ ਕੈਮਰਾ ਸਾਈਡ 'ਤੇ ਰੱਖ ਲਵਾਂ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਅੱਗੇ। ਸੋ ਜੀ, ਸਭ ਤੋਂ ਪਹਿਲਾਂ ਮੈਂ ਪਾਵਾਂਗੀ ਇਹਦੇ ਵਿੱਚ ਸੁੱਕਾ ਧਨੀਆ। ਇਹ ਦੇਖੋ, ਸੁੱਕਾ ਧਨੀਆ ਪਾ ਲਿਆ। ਸੁੱਕਾ ਧਨੀਆ ਹਲਕਾ ਜਿਹਾ ਹੈ, ਜੇ ਥੋੜ੍ਹਾ ਡਾਰਕ ਬਰਾਊਨ ਵੀ ਹੋ ਜੇ ਕੋਈ ਚੱਕਰ ਨਹੀਂ ਇਹਦਾ। ਤੇ ਇਸ ਤੋਂ ਬਾਅਦ ਮੈਂ ਪਾਵਾਂਗੀ ਇਹਦੇ ਵਿੱਚ ਜੀਰਾ। ਇਸ ਤੋਂ ਬਾਅਦ ਪਾਵਾਂਗੀ ਇਹਦੇ 'ਚ ਕੜੀ ਪੱਤਾ ਔਰ ਇਸ ਤੋਂ ਬਾਅਦ ਵਿੱਚ ਜਾਏਗਾ ਲਸਣ। ਓਏ, ਕਾਲਾ ਹੋ ਗਿਆ, ਕਾਲਾ ਹੋ ਚੱਲਿਆ। ਇਸ ਤੋਂ ਬਾਅਦ ਮੈਂ ਨਾਲ ਦੇ ਨਾਲ ਪਾ ਦਾਂਗੀ ਪਿਆਜ਼। ਤੇ ਸੋ ਬਾਕੀ ਚਲਾਨ ਵਾਲੀ ਗੱਲ ਹੈ, ਹੁਣ ਦੇਖਦੇ ਹਾਂ ਔਨਲਾਈਨ ਹੀ ਇਹਨੂੰ ਕਰਾਂਗੇ, ਕਿਉਂਕਿ ਅਜੇ 2 ਤਰੀਕ ਹੀ ਉਹ ਸੀਗੀ ਜਿੱਦਣ ਮੇਰਾ ਦੁਪਹਿਰ ਨੂੰ ਚਲਾਨ ਕੱਟਿਆ ਗਿਆ। ਤੇ ਚਲੋ ਕੋਈ ਗੱਲ ਨਹੀਂ, ਹੁਣ ਅੱਗੇ ਤੋਂ ਪਤਾ ਲੱਗ ਗਿਆ ਕਿ ਹੈਲਮਟ ਪਾ ਕੇ ਹੀ ਜਾਣਾ, ਵਿਦਆਊਟ ਹੈਲਮਟ ਚਲਾਨ। ਸੋ ਮੇਰਾ ਪਿਆਜ਼ ਹੁਣ ਬਸ ਹਲਕਾ ਬਰਾਊਨ ਹੋ ਜਾਏਗਾ, ਲਾਈਟ ਬਰਾਊਨ, ਤੇ ਫਿਰ ਇਹਦੇ ਵਿੱਚ ਮੈਂ ਕੀ ਪਾਵਾਂਗੀ, ਕੀ ਪਾਉਣਾ ਇਹਦੇ ਵਿੱਚ? ਅਦਰਕ ਤੇ ਆਪਣਾ ਪਾਉਂਗੀ ਮਿਰਚਾਂ, ਹਰੀਆਂ ਮਿਰਚਾਂ। ਔਰ ਇਹਨਾਂ ਨੂੰ ਥੋੜ੍ਹਾ ਹਲਕਾ ਲਾਈਟ ਬਰਾਊਨ ਹੋਏ, ਗੈਸ ਥੋੜ੍ਹਾ ਜਿਹਾ ਮੈਂ ਕਰਾਂਗੀ ਤੇਜ਼। ਕੜੀ ਵੈਸੇ ਤੇ ਘੱਟ ਤੋਂ ਘੱਟ 1-1.5 ਘੰਟਾ ਰਿੱਝੇ ਤੇ ਫੇਰ ਉਬਾਲੇ ਆਉਣ ਕਾਫੀ ਸਾਰੇ ਤੇ ਫੇਰ ਇਹ ਕੜੀ ਬਣਦੀ ਆ, ਕੜ ਕੜ ਕੇ ਕੜੀ। ਤੇ ਪਰ ਮੈਂ ਇੰਨੇ ਨਹੀਂ ਉਬਾਲੇ ਦਵਾਉਂਦੀ ਹੈਗੀ। ਤੇ ਜਦੋਂ ਦੇਖਿਆ ਕਿ ਉੱਪਰ ਜਿਹੜੀ ਝੱਗ ਜਿਹੀ ਬਣਦੀ ਹੈ ਤੇ ਉਹ ਜਦੋਂ ਖਤਮ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ 15-20 ਮਿੰਟ ਰਿਝਾ ਕੇ ਫਿਰ ਮੈਂ ਬੰਦ ਕਰ ਦਿੰਦੀ ਹਾਂ। ਤੇ ਸੋ ਜੀ, ਮੇਰੇ ਇੱਧਰ ਹੁਣ ਪਿਆਜ਼ ਲਾਈਟ ਬਰਾਊਨ ਹੋ ਚੱਲੇ ਨੇ। ਟਮਾਟਰ ਨਹੀਂ ਮੈਂ ਪਾਉਣੇ ਹੈਗੇ ਅੱਜ, ਕਿ ਬਸ ਹੁਣ ਅਦਰਕ ਤੇ ਹੈ ਹਰੀ ਮਿਰਚ ਇਹ ਪਾ ਲਈ ਆ।
ਇਸ ਤੋਂ ਬਾਅਦ ਜੀ ਇਹਦੇ ਵਿੱਚ ਮੈਂ ਪਾਵਾਂਗੀ ਜਿਹੜਾ ਆਹ ਦੇਖੋ ਮਸਾਲਾ ਜਿਹੜਾ ਮੈਂ ਪੀਸਿਆ ਹੋਇਆ, ਆਪ ਪੀਸਿਆ ਹੋਇਆ ਮਸਾਲਾ ਇਹ ਪਾਵਾਂਗੀ। ਕਾਫੀ ਗਰਮ ਹੈ। ਇਹ 'ਚ ਲੌਂਗ, ਮੋਟੀ ਇਲਾਇਚੀ, ਛੋਟੀ ਇਲਾਇਚੀ, ਫਿਰ ਆਪਣਾ ਰੱਬ ਤੇਰਾ ਭਲਾ ਕਰੇ, ਦਾਲਚੀਨੀ, ਜੀਰਾ, ਧਨੀਆ, ਸਾਰਾ ਕੁਝ ਪਾ ਕੇ ਬਣਾਇਆ ਹੋਇਆ ਮੈਂ। ਅਤੇ ਇੱਧਰ ਹੁਣ ਉਹ ਚਮਚਾ ਹੀ ਹੈ ਨਹੀਂ ਵਿੱਚ। ਚਲੋ ਕੋਈ ਗੱਲ ਨਹੀਂ, ਆਪਾਂ ਢੱਕਣ ਦੇ ਨਾਲ ਹੀ ਪਾ ਲੈਂਦੇ ਹਾਂ। ਇਹ ਹੈਗਾ ਜੀ ਧਨੀਆ ਪਾਊਡਰ ਅਤੇ ਹਲਕਾ ਜਿਹਾ ਆਪਾਂ ਪਾਵਾਂਗੇ ਇਹਦੇ 'ਚ ਨਮਕ, ਕਿਉਂਕਿ ਨਮਕ ਪਹਿਲਾਂ ਪਾ ਚੁੱਕੇ ਹਾਂ ਅਤੇ ਥੋੜ੍ਹਾ ਹੀ ਨਮਕ ਪਾਇਆ ਹੁਣ ਮੈਂ। ਸੋ ਇਹਨੂੰ ਥੋੜ੍ਹਾ ਜਿਹਾ ਆਪਾਂ ਹਿਲਾਵਾਂਗੇ। ਹਲਦੀ ਆਪਾਂ ਨਹੀਂ ਪਾਉਣੀ, ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਕਿ ਹਲਦੀ ਮੈਂ ਇਹਦੇ ਵਿੱਚ ਪਾ ਲਈ ਹੋਈ ਹੈ, ਬੇਸਣ ਦੇ ਵਿੱਚ ਹੀ, ਬੇਸਣ ਅਤੇ ਦਹੀਂ ਦੇ ਘੋਲ ਦੇ ਵਿੱਚ ਹੀ ਪਾ ਲਈ ਹੋਈ ਹੈ। ਇਹ ਮਿਕਸਚਰ ਇਹ ਬਣਿਆ ਹੋਇਆ। ਅਤੇ ਗਰਮੀ ਬਹੁਤ ਜ਼ਿਆਦਾ, ਬੁਰਾ ਹਾਲ ਹੈ, ਕਿਚਨ ਦੇ ਵਿੱਚ ਖੜ੍ਹ ਨਹੀਂ ਜਾਂਦਾ, ਬਹੁਤ ਹੀ ਮਾੜਾ ਹਾਲ ਹੈ। ਬਸ ਹੁਣ ਜਲਦੀ ਜਲਦੀ ਬਣਾ ਕੇ ਕੜ੍ਹੀ ਅਤੇ ਚਾਵਲ ਅਤੇ ਚਲ ਜਾਣਾ ਏਸੀ ਦੇ ਨੀਚੇ। ਸੋ ਜੀ ਇਹ ਮੈਂ ਹੁਣ ਵਿੱਚ ਪਾ ਦਿੱਤੀ ਹੈ ਬੇਸਣ ਦਹੀਂ ਦਾ ਘੋਲ, ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਸਾਰਾ ਬੇਸਣ ਉਤਾਰ ਲੈਣਾ। ਆਹ ਪਕੌੜੇ ਜਿਹੜੇ ਮੇਰੇ ਆ, ਇਹ ਮੈਂ ਸਾਈਡ 'ਤੇ ਰੱਖਾਂਗੀ, ਇਹ ਪਾਉਣੇ ਬਾਅਦ ਵਿੱਚ। ਸੋ ਇਹ ਜਿਹੜਾ ਅਸੀਂ ਪਕੌੜਿਆਂ ਵਾਲਾ ਬਰਤਨ, ਇਹਦੇ ਵਿੱਚ ਥੋੜ੍ਹਾ ਬੇਸਣ ਲੱਗਿਆ ਹੋਇਆ ਸੀਗਾ। ਸੋ ਇਹਨੂੰ ਵੀ ਆਪਾਂ ਧੋ ਕੇ ਵਿੱਚ ਪਾ ਦਾਂਗੇ। ਇਹ ਹੈ ਜੀ ਹੁਣ ਮੇਰੀ ਕੜ੍ਹੀ। ਇਹ ਹੁਣ ਸਾਰਾ ਮਸਾਲਾ ਉੱਪਰ ਤੈਰਦਾ ਪਿਆ। ਜਦੋਂ ਇਹ ਉਬਾਲੇ ਆ ਗਏ, ਚੰਗੀ ਤਰ੍ਹਾਂ ਰਿੱਝ ਗਈ, ਅਤੇ ਫਿਰ ਇਹਨੇ ਸਾਰਾ ਜਿਹੜਾ ਹੈ ਨੀਚੇ ਬੈਠ ਜਾਣਾ ਸਾਰੇ ਮਸਾਲੇ ਨੇ। ਪਾਣੀ ਥੋੜ੍ਹਾ ਜਿਹਾ ਹੋਰ ਪਾਵਾਂਗੀ ਮੈਂ। ਦੇਖੋ ਜੀ, ਪਾਣੀ ਥੋੜ੍ਹਾ ਹੋਰ ਪਾਵਾਂਗੀ, ਕਿਉਂਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਇਹਦੇ ਉਬਾਲੇ ਆਉਣੇ ਆ, ਰਿੱਝਣੀ ਆ, ਅਤੇ ਜਿਹੜਾ ਵਿੱਚ ਬੇਸਣ ਪਾਇਆ ਹੋਇਆ ਉਹ ਵੀ ਕਾਫੀ ਸੰਘਣਾ ਹੋ ਜਾਣਾ। ਅਤੇ ਵੈਸੇ ਤਾਂ ਕਈ ਕੀ ਕਰਦੇ ਆ, ਕੋਈ ਮੈਂ ਕਈਆਂ ਨੂੰ ਦੇਖਿਆ ਬਣਾਉਂਦਿਆਂ ਨੂੰ ਕੜ੍ਹੀ ਨੂੰ, ਉਹ ਕੀ ਕਰਦੇ ਆ ਕਿ ਇੱਕ ਸਾਈਡ 'ਤੇ ਬਸ ਹਲਦੀ ਪਾ ਕੇ, ਨਮਕ ਪਾ ਕੇ ਪਹਿਲਾਂ ਬੇਸਣ ਉਬਲਣੇ ਧਰ ਦਿੰਦੇ ਨੇ, ਇੱਧਰ ਮਸਾਲਾ ਰੱਖ ਦਿੰਦੇ, ਮਸਾਲਾ ਉਹਦੇ ਵਿੱਚ ਪਾ ਦਿੰਦੇ ਆ। ਪਰ ਮੈਂ ਇੱਦਾਂ ਨਹੀਂ ਕਰ ਰਹੀ, ਮੈਂ ਇਹਨੂੰ ਇਸ ਤਰ੍ਹਾਂ ਹੀ ਬਣਾਵਾਂਗੀ। ਬਾਕੀ ਬੇਸਣ ਥੋੜ੍ਹਾ ਹਿਸਾਬ ਨਾਲ ਹੀ ਪਾਈਦਾ, ਕਿਉਂਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਇਹ ਬਣਦੀ ਹੈ ਕੜ੍ਹੀ, ਅਤੇ ਉਸਦੇ ਮੁਤਾਬਕ ਫਿਰ ਜਿਹੜਾ ਬੇਸਣ ਜਦੋਂ ਸੰਘਣਾ ਹੋਈ ਜਾਂਦਾ ਵਿੱਚ, ਤਾਂ ਕੜ੍ਹੀ ਬਹੁਤ ਸੰਘਣੀ ਹੋ ਜਾਂਦੀ, ਉਹ ਅੱਛੀ ਨਹੀਂ ਲੱਗਦੀ ਹੈਗੀ। ਅਤੇ ਇਸ ਕਰਕੇ ਬੇਸਨ ਅੰਦਾਜ਼ੇ ਨਾਲ ਜਿਹੜਾ ਜਿੰਨਾ ਬਿਲਕੁਲ ਸਹੀ ਪਾਉਣਾ ਚਾਹੀਦਾ, ਤਾਂ ਕਿ ਜ਼ਿਆਦਾ ਸੰਘਣਾ ਨਾ ਹੋ ਜੇ ਔਰ ਜ਼ਿਆਦਾ ਪਤਲਾ ਵੀ ਨਾ ਰਵੇ। ਪਤਲਾ ਵੀ ਉਹ ਨਾ ਹੋਵੇ ਕਿ ਬਾਅਦ ਵਿੱਚ ਜਿਹੜੀ ਕੜ੍ਹੀ ਆ ਉਹ ਪਾਣੀ ਹੀ ਤੁਰਿਆ ਫਿਰੇ ਕੜ੍ਹੀ ਦਾ ਨਿਰਾ, ਹੈ ਨਾ, ਉਹਦਾ ਵੀ ਕੋਈ ਫਾਇਦਾ ਨਹੀਂ ਹੈ। ਸੋ ਹੁਣ ਮੈਂ ਇੱਧਰ ਰੱਖਾਂਗੀ ਚਾਵਲ, ਅਤੇ ਜਦੋਂ ਤੱਕ ਕੜ੍ਹੀ ਨੂੰ ਉਬਾਲਾ ਆਉਂਦਾ ਅਤੇ ਤੁਸੀਂ ਮੇਰੇ ਨਾਲ ਬਣੇ ਰਹੋ, ਬਾਕੀ ਅੱਗੇ ਦਾ ਪ੍ਰੋਸੈਸ ਮੈਂ ਤੁਹਾਨੂੰ ਫਿਰ ਦਿਖਾਵਾਂਗੀ। ਸੋ ਜੀ ਆਹ ਦੇਖੋ, ਹੁਣ ਕੜ੍ਹੀ ਉਬਲਣ ਲੱਗ ਪਈ, ਉਬਾਲਾ ਆਉਣ ਲੱਗ ਪਿਆ ਇਹਦਾ। ਆਹ ਦੇਖੋ ਜਿਸ ਤਰ੍ਹਾਂ ਇਹ ਝੱਗ ਆ, ਜਦੋਂ ਇਹ ਝੱਗ ਖਤਮ ਹੋ ਜਾਏਗੀ ਉਸ ਤੋਂ ਬਾਅਦ ਫਿਰ ਇਹਨੂੰ ਘੱਟ ਤੋਂ ਘੱਟ ਅੱਧਾ ਘੰਟਾ ਹੋਰ ਰਿਝਾਉਣਾ। ਅਤੇ ਇਹਨੂੰ ਨਾਲ ਦੀ ਨਾਲ ਇੱਦਾਂ ਵਿੱਚ ਕੜਛੀ ਦੀ ਫੇਰੀ ਜਾਣੀ ਆ, ਘੁਮਾਈ ਜਾਣੀ ਆ, ਤਾਂ ਕਿ ਥੱਲੇ ਨਾ ਲੱਗੇ, ਕਿਉਂਕਿ ਇਹ ਕਈ ਵਾਰ ਕੀ ਹੁੰਦਾ ਅਤੇ ਜਦੋਂ ਆਪਾਂ ਕੜ੍ਹੀ ਬਣਾਉਂਦੇ ਹਾਂ ਨੀਚੇ ਲੱਗ ਜਾਂਦੀ ਆ ਫਿਰ ਜਦੋਂ ਅਸੀਂ ਇਹਨੂੰ ਨਹੀਂ ਨੀਚੋਂ ਹਿਲਾਉਂਦੇ। ਸੋ ਬਾਕੀ ਇਹ ਹੈ ਕਿ ਹੁਣ ਬਸ ਖਤਮ ਹੋ ਚੱਲੀ ਆ, ਉੱਪਰੋਂ ਝੱਗ ਜਿਹੜੀ ਆ। ਵੈਸੇ ਤਾਂ ਦਹੀਂ ਮੇਰੇ ਕੋਲ ਸੀਗਾ ਕਾਫੀ ਸਾਰਾ, ਦਹੀਂ ਦੀ ਮੈਂ ਬਣਾਈ ਆ, ਲੇਕਿਨ ਕੱਲ੍ਹ ਮੈਂ ਕੀ ਕੀਤਾ ਸੀਗਾ ਕਿ ਜਿਸ ਤਰ੍ਹਾਂ ਥੋੜ੍ਹੇ ਦਿਨ ਦੀ ਮਲਾਈ ਇਕੱਠੀ ਕੀਤੀ ਹੋਈ ਸੀਗੀ, ਅਤੇ ਮਲਾਈ ਦਾ ਮੈਂ ਵਿੱਚੋਂ ਮੱਖਣ ਕੱਢ ਕੇ ਉਹਨੂੰ ਖੱਟਾ ਲਾ ਕੇ ਅਤੇ ਫਿਰ ਮੱਖਣ ਕੱਢਿਆ ਸੀ ਯਾਨੀ ਕਿ, ਅਤੇ ਉਹ ਜਿਹੜੀ ਆ ਉਹ ਵੀ ਆ ਦੇਖੋ ਲੱਸੀ ਬਣੀ ਹੋਈ ਆ। ਮੈਂ ਇਹ ਨਹੀਂ ਪਾਈ ਕਿਉਂਕਿ ਮੈਨੂੰ ਇਹ ਸੀ ਕਿ ਇਹਦੇ 'ਚੋਂ ਕਿਤੇ ਸਮੈਲ ਨਾ ਆਵੇ। ਅਤੇ ਆਹ ਦੇਖੋ, ਕਿਉਂਕਿ ਇੱਕ ਵਾਰੀ ਬਣਾਈ ਤੇ ਵਿੱਚੋਂ ਸਮੈਲ ਆਉਂਦੀ ਪਈ ਸੀ ਅਤੇ ਫਿਰ ਮੈਨੂੰ ਉਹ ਵਧੀਆ ਨਹੀਂ ਲੱਗੀ ਕੜ੍ਹੀ, ਅਤੇ ਤਾਂ ਮੈਂ ਸੋਚਿਆ ਕਿ ਚਲੋ ਦਹੀਂ ਦੀ ਹੋਈ ਆਪਾਂ ਬਣਾਉਂਦੇ ਹਾਂ। ਲੱਸੀ ਵੀ ਨਹੀਂ ਮੈਂ ਲੈ ਕੇ ਆਈ, ਸਿਰਫ ਦਹੀਂ ਦੀ ਬਣਾਈ ਆ। ਬਾਕੀ ਇੱਧਰ ਮੈਂ ਚਾਵਲਾਂ ਦਾ ਪਾਣੀ ਧਰ ਦਿੱਤਾ ਅਤੇ ਇਹ ਚਾਵਲ ਲਏ ਭਿਉਂ।
ਚਾਵਲਾਂ ਲਈ ਮੈਂ ਖੁੱਲ੍ਹਾ ਪਾਣੀ ਪਾਇਆ ਅਤੇ ਬਾਅਦ ਵਿੱਚ ਇਹਨੂੰ ਨਿਚੋੜ ਦੇਣਾ।
ਬਸ ਹੁਣ ਚਾਵਲ ਜਿਹੜੇ ਆ ਇਹ ਬਣਾ ਜਾਣੇ ਨੇ। ਇਹਦੇ ਵਿੱਚ ਚਾਵਲਾਂ ਦੇ ਵਿੱਚ ਮੈਂ ਕੀ ਕਰਨਾ ਕਿ ਥੋੜ੍ਹਾ ਜਿਹਾ ਪਾਉਣਾ ਆ ਜੀਰਾ। ਜੀਰਾ ਕਿੱਥੇ ਗਿਆ ਮੇਰਾ? ਇਹ ਰਿਹਾ ਜੀਰਾ। ਅਤੇ ਇਹ ਤਾਂ ਫਿਰ ਨਾ ਜਿਸ ਤਰ੍ਹਾਂ ਜੀਰਾ ਰਾਈਸ ਹੁੰਦੇ ਨੇ ਉਹ ਵਾਲੇ ਬਣ ਜਾਣਗੇ। ਓਹੋ, ਇੱਕ ਮਿੰਟ। ਇਹਦੇ ਵਿੱਚ ਥੋੜ੍ਹੇ ਜਿਹੇ ਦਾਣੇ ਮੈਂ ਜੀਰੇ ਦੇ ਪਾ ਦਿੱਤੇ ਆ। ਤੇ ਵੈਸੇ ਤਾਂ ਮੈਂ ਚਾਵਲ ਉਬਾਲਣੇ ਆ, ਕਿਉਂਕਿ ਉਬਾਲ ਕੇ ਹੀ ਇਹ ਚਾਵਲ ਵਧੀਆ ਰਹਿੰਦੇ ਨੇ। ਚਾਅ ਨਾਲ ਇੱਕ ਤਾਂ ਕਾਫੀ ਸਾਰੇ ਵੱਧ ਜਾਂਦੇ ਨੇ। ਥੋੜ੍ਹੇ ਜਿਹੇ ਪਾਏ ਆ, ਅਸੀਂ ਦੋ ਹੀ ਜਣਿਆਂ ਨੇ ਖਾਣੇ ਆ, ਮੈਂ ਅਤੇ ਬੇਟੇ ਨੇ। ਅਤੇ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਤੇਲ ਜਾਂ ਘਿਓ ਕੁਛ ਵੀ ਪਾ ਸਕਦੇ ਹਾਂ। ਮੈਂ ਪਾਉਂਗੀ ਥੋੜ੍ਹਾ ਜਿਹਾ ਇਹਦੇ ਵਿੱਚ, ਆਹ ਦੇਖੋ, ਦੇਸੀ ਘਿਓ ਦਾ ਥੋੜ੍ਹਾ ਜਿਹਾ ਲਗਾ ਕੇ ਇਹਦੇ ਨਾਲ, ਬਸ ਇੰਨਾ ਕੁ, ਤਾਂ ਕਿ ਜਿਹੜੇ ਚਾਵਲ ਜਿਹੜੇ ਚਿਪਕਣ ਨਾ ਅਤੇ ਐਨ ਵਧੀਆ ਖਿਲੇ ਖਿਲੇ ਹੋਏ ਬਣਨ। ਸੋ ਇਹ ਚਾਵਲ ਰੱਖ ਦਿੱਤੇ ਹੈ ਔਰ ਇੱਧਰ ਬਣ ਰਹੀ ਹੈ ਸਾਡੀ ਕੜ੍ਹੀ। ਅਤੇ ਬਾਕੀ ਤੁਸੀਂ ਪ੍ਰੋਸੈਸ ਜਿਸ ਤਰ੍ਹਾਂ ਮੇਰਾ ਅਗਲਾ ਹੈਗਾ, ਦੋ ਜਿਹੜੀਆਂ ਮੇਨ ਚੀਜ਼ਾਂ ਨੇ ਇਹਦੇ ਵਿੱਚ, ਉਹ ਮੈਂ ਲਾਸਟ ਵਿੱਚ ਤੁਹਾਨੂੰ ਦੱਸਾਂਗੀ, ਜਿਸ ਦੇ ਨਾਲ ਕਿ ਕੜ੍ਹੀ ਦਾ ਟੇਸਟ ਜ਼ਿਆਦਾ ਵਧੀਆ ਬਣਦਾ। ਸੋ ਮੇਰੀ ਸਾਰੀ ਵੀਡੀਓ ਜ਼ਰੂਰ ਪੂਰੀ ਦੇਖਿਓ, ਪੂਰੀ ਵੀਡੀਓ ਦੇਖਿਓ, ਅਤੇ ਤਾਂ ਕਿ ਤੁਹਾਡਾ ਜਿਹੜੇ ਉਹ ਮੇਨ ਪੁਆਇੰਟਸ ਹੈ ਲਾਸਟ ਵਿੱਚ ਉਹ ਨਾ ਰਹਿ ਜਾਣ, ਜਿਨ੍ਹਾਂ ਦੇ ਨਾਲ ਕਿ ਕੜ੍ਹੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਅਤੇ ਜਦੋਂ ਆਪਾਂ ਨੇ ਇਸਨੂੰ ਉਤਾਰਨਾ, ਮਤਲਬ ਕਿ ਬੰਦ ਕਰਨਾ ਗੈਸ ਨੂੰ, ਉਸ ਤੋਂ 5 ਮਿੰਟ ਪਹਿਲਾਂ ਅਸੀਂ ਪਕੌੜੇ ਪਾ ਕੇ ਅਤੇ ਫਿਰ ਉੱਪਰ ਢੱਕਣ ਦੇ ਕੇ ਇਹਦੇ ਅਤੇ ਇਹਨੂੰ ਆਪਾਂ ਢੱਕ ਕੇ ਰੱਖ ਦੇਣਾ, ਤਾਂ ਕਿ ਜਿਹੜੇ ਪਕੌੜੇ ਜਿਹੜੇ ਅੱਛੀ ਤਰ੍ਹਾਂ ਵਿੱਚ ਉਹਨਾਂ 'ਚ ਜਿਹੜਾ ਮਰਜ਼ ਹੋ ਜਾਣ ਜਿਹੜੀ ਕੜ੍ਹੀ ਆ ਉਹਦੇ ਵਿੱਚ। ਅਤੇ ਸੋ ਚਲੋ ਬਣੇ ਰਹੋ ਮੇਰੇ ਨਾਲ, ਬਾਕੀ ਤੁਹਾਨੂੰ ਮੈਂ ਅੱਗੇ ਦਾ ਪ੍ਰੋਸੈਸ ਦੱਸਦੀ ਹਾਂ। ਸੋ ਜੀ, ਸਾਡੀ ਕੜ੍ਹੀ ਤਿਆਰ ਹੋ ਚੁੱਕੀ ਆ। ਆਹ ਦੇਖੋ, ਬਿਲਕੁਲ ਸਮੂਥ ਹੋ ਗਈ ਹੋਈ ਆ। ਅਤੇ ਇਹਦੇ ਵਿੱਚ ਜਿਸ ਤਰ੍ਹਾਂ ਮੈਂ ਤੁਹਾਨੂੰ ਜਿਹੜਾ ਇੱਕ ਪੁਆਇੰਟ ਰਹਿ ਗਿਆ ਸੀਗਾ, ਜਿਹੜਾ ਮੈਂ ਤੁਹਾਨੂੰ ਦੱਸਣਾ ਸੀ ਕਿ ਜਿਸ ਦੇ ਨਾਲ ਕਿ ਸਾਡੀ ਕੜ੍ਹੀ ਟੇਸਟੀ ਬਣਦੀ ਹੈ। ਤੁਸੀਂ ਪਹਿਲਾਂ ਇੱਕ ਨੋਟਿਸ ਕੀਤਾ ਹੋਏਗਾ ਕਿ ਜਦੋਂ ਮੈਂ ਤੜਕਾ ਲਾਇਆ ਸੀ ਅਤੇ ਇਹਦੇ ਵਿੱਚ ਮੈਂ ਮੇਥਰੇ ਜਿਹੜੇ ਤੁਹਾਨੂੰ ਦਿਖਾਏ ਸੀਗੇ, ਬਟ ਪਾਏ ਨਹੀਂ ਸੀ, ਹੈ ਨਾ? ਅਤੇ ਸੋ ਉਹਦੇ ਲਈ ਮੈਂ ਕੀ ਕੀਤਾ ਸੀਗਾ ਕਿ ਸਭ ਤੋਂ ਪਹਿਲਾਂ ਖਾਲੀ ਕੜਾਹੀ ਦੇ ਵਿੱਚ ਮੈਂ ਮੇਥਰੇ ਪਾ ਕੇ ਅਤੇ ਉਹਨਾਂ ਨੂੰ ਆਪਣਾ ਲਾਈਟ ਬਰਾਊਨ ਕਰ ਲਿਆ ਸੀਗਾ ਅਤੇ ਉਹਨਾਂ ਨੂੰ ਸਾਈਡ 'ਤੇ ਕਰ ਲਿਆ ਸੀ। ਅਤੇ ਉਹ ਮੈਂ ਉਸ ਟਾਈਮ ਨਹੀਂ ਸੀ ਪਾਏ। ਤੁਸੀਂ ਸ਼ਾਇਦ ਪਤਾ ਨਹੀਂ ਨੋਟ ਕੀਤਾ ਹੋਏਗਾ ਕਿ ਨਹੀਂ ਕੀਤਾ ਹੋਏਗਾ। ਅਤੇ ਸੋ ਇੱਧਰ ਮੇਰੇ ਚਾਵਲ ਜਿਹੜੇ ਨੇ ਉਹ ਵੀ ਬਣ ਰਹੇ ਨੇ। ਸਿਮ ਕਰ ਦਿੱਤਾ ਹੋਇਆ ਅਤੇ ਹਲਕੇ ਹਲਕੇ ਬਣ ਜਾਣਗੇ। ਅਤੇ ਉਹ ਜਿਹੜੇ ਮੇਥਰੇ ਨੇ, ਉਹ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਮੈਂ ਪਹਿਲਾਂ ਗਰਮ ਕਰਕੇ, ਲਾਈਟ ਬਰਾਊਨ ਕਰਕੇ ਅਤੇ ਮੈਂ ਰੱਖ ਲਏ ਸੀ। ਅਤੇ ਉਸ ਤੋਂ ਬਾਅਦ ਮੈਂ ਹੁਣ ਇਹਨੂੰ ਆਹ ਦੇਖੋ ਪੀਸ ਲਿਆ ਸੀਗਾ, ਦਰੜ ਫੜੜ ਜਿਹਾ ਕਰ ਲਿਆ ਅਤੇ ਕੜ੍ਹੀ ਬਣ ਚੁੱਕੀ ਹੈ। ਅਤੇ ਇਹਦੇ ਵਿੱਚ ਹੁਣ ਅਸੀਂ ਪਕੌੜੇ ਵੀ ਪਾਉਣੇ ਆ ਅਤੇ ਔਰ ਇਹ ਜਿਹੜਾ ਹੈਗਾ ਮੇਥਰੇ ਜਿਹੜੇ ਪੀਸੇ ਹੋਏ ਨੇ, ਇਹ ਵੀ ਮੈਂ ਹੁਣ ਇਹਦੇ ਵਿੱਚ ਪਾਵਾਂਗੀ।
ਸੋ ਜੀ, ਮੇਥਰੇ ਜਿਹੜੇ ਪੀਸੇ ਹੋਏ, ਪਾਊਡਰ ਬਣਾਇਆ ਹੋਇਆ ਸੀਗਾ, ਤੇ ਉਹ ਮੈਂ ਵਿੱਚ ਪਾ ਦਿੱਤੇ ਨੇ। ਤੇ ਤੁਸੀਂ ਵੀ ਜਦੋਂ ਕੜ੍ਹੀ ਬਣਾਓਗੇ, ਇਸ ਤਰ੍ਹਾਂ ਹੀ ਪਾਉਣਾ, ਕਿਉਂਕਿ ਜੇ ਆਪਾਂ ਸਾਬਤੇ ਹੀ ਆਪਾਂ ਸਿਰਫ ਤੇਲ ਦੇ ਵਿੱਚ ਫਰਾਈ ਕਰਕੇ ਰਹਿਣ ਦਿੰਦੇ ਹਾਂ, ਕਈ ਵਾਰੀ ਕੀ ਉਹ ਹੁੰਦੇ ਆ ਵੀ ਜਦੋਂ ਸਬਜ਼ੀ ਕੜ੍ਹੀ ਦੇ ਵਿੱਚ ਜਾਂ ਜੇ ਸਬਜ਼ੀ 'ਚ ਵੀ ਆਪਾਂ ਪਾਉਂਦੇ ਹਾਂ ਤੇ ਉਹ ਫੁੱਲ ਜਾਂਦੇ ਨੇ, ਔਰ ਫੁੱਲਣ ਦੇ ਨਾਲ ਕੀ ਹੈ ਕਿ ਕਈ ਵਾਰੀ ਮੂੰਹ ਦੇ ਵਿੱਚ ਆਉਂਦੇ ਨੇ, ਬੜੇ ਕੌੜੇ ਲੱਗਦੇ ਨੇ, ਔਰ ਬੱਚੇ ਜਿਹੜੇ ਨੇ ਮੂੰਹ 'ਚੋਂ ਕੱਢ ਕੇ ਬਾਹਰ ਸੁੱਟਦੇ ਆ। ਸੋ ਇਸ ਲਈ ਇਹਨਾਂ ਨੂੰ ਫਰਾਈ ਆਪਣਾ ਗਰਮ ਕਰਕੇ ਤੇ ਪੀਸ ਕੇ ਤੇ ਆਪਾਂ ਇਹਦੇ ਵਿੱਚ ਪਾ ਦਿੱਤਾ। ਤੇ ਸੋ ਆਹ ਦੇਖੋ ਕੜ੍ਹੀ, ਇਹਦੇ ਵਿੱਚ ਕਈ ਲੋਕ ਆਲੂ ਵੀ ਪਾ ਲੈਂਦੇ ਨੇ, ਪਰ ਆਪਾਂ ਆਲੂ ਨਹੀਂ ਪਾ। ਸੋ ਉਹਦੇ ਵਿੱਚ ਹੁਣ ਆਪਾਂ ਪਾ ਦਿੱਤੇ ਨਾਲ ਉਸ ਤੋਂ ਬਾਅਦ ਪਕੌੜੇ ਤੇ ਮਿਕਸ ਅਪ ਕਰ ਦਿੱਤਾ ਚੰਗੀ ਤਰ੍ਹਾਂ। ਤੇ ਇੱਕ ਚੀਜ਼ ਹੁਣ ਰਹਿ ਗਈ ਇਹਦੇ ਵਿੱਚ, ਜਿਹੜਾ ਲਾਸਟ ਵਾਲਾ ਪ੍ਰੋਸੈਸ ਹੈ, ਜਿਹਦੇ ਨਾਲ ਕਿ ਕੜ੍ਹੀ ਬਹੁਤ ਜ਼ਿਆਦਾ ਟੇਸਟੀ ਉਹਦੇ ਨਾਲ ਵੀ ਬਣੇਗੀ। ਸੋ ਜੀ, ਤੁਹਾਡੀਆਂ ਉਡੀਕ ਦੀਆਂ ਘੜੀਆਂ ਖਤਮ ਹੋ ਗਈਆਂ ਨੇ ਤੇ ਲਾਸਟ ਜਿਹੜਾ ਚੀਜ਼ ਜਿਹੜੀ ਹੈਗੀ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ। ਤੇ ਆਹ ਦੇਖੋ, ਇਹਦੇ ਵਿੱਚ ਮੈਂ ਦੇਸੀ ਘਿਓ ਪਾਇਆ ਆ, 2 ਜਾਂ 3 ਚਮਚ ਪਾਏ ਨੇ। ਤੇ ਦੇਸੀ ਘਿਓ ਤੋਂ ਗਰਮ ਹੋ ਰਿਹਾ ਆ, ਗੈਸ ਕਰ ਦੇਣਾ ਥੋੜ੍ਹਾ ਮੈਂ ਫਲੇਮ ਤੇਜ਼। ਤੇ ਬਾਕੀ ਦੇਖੀ ਚੱਲੋ ਤੁਸੀਂ ਅੱਗੇ। ਜਿਸ ਤਰ੍ਹਾਂ ਕਿ ਦੇਖੋ, ਘਿਓ ਜਿਹੜਾ ਗਰਮ ਹੋ ਚੁੱਕਿਆ ਤੇ ਇਹਦੇ ਵਿੱਚ ਅਸੀਂ ਸੁੱਟਾਂਗੇ ਸਾਬਤ ਲਾਲ ਮਿਰਚ। ਇਹਨਾਂ ਨੂੰ ਚੰਗੀ ਤਰ੍ਹਾਂ ਇਹਦੇ 'ਚ ਭੁੰਨ ਲਾਂਗੇ ਇੱਕ ਵਾਰੀ। ਇਹ ਚੰਗੀ ਤਰ੍ਹਾਂ। ਸੋ ਜੀ, ਇਹਦੇ ਵਿੱਚ ਪਾਤਾ ਆਪਾਂ ਦੇਸੀ ਘਿਓ ਦੇ ਵਿੱਚ ਮਿਰਚਾਂ ਫਰਾਈ ਕਰਕੇ ਪਾ ਦਿੱਤੀਆਂ ਨੇ। ਤੇ ਇਸ ਤੋਂ ਬਾਅਦ ਇਸ ਨੂੰ ਅਸੀਂ ਲੈਣਾ ਮਿਕਸ ਕਰ ਚੰਗੀ ਤਰ੍ਹਾਂ। ਤੇ ਇਹ ਸਾਡੀ ਹੋ ਗਈ ਆ ਜੀ ਕੜ੍ਹੀ ਤਿਆਰ। ਤੇ ਬਾਕੀ ਹੁਣ ਖਾ ਕੇ, ਜਦੋਂ ਖਾਵਾਂਗੇ ਤੇ ਫਿਰ ਤੁਹਾਨੂੰ ਦੱਸਦੇ ਹਾਂ ਇਹਦਾ ਕੀ ਟੇਸਟ ਬਣਿਆ। ਤੁਸੀਂ ਵੀ ਇਸ ਤਰੀਕੇ ਨਾਲ ਕੜ੍ਹੀ ਬਣਾਇਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਡੀ ਕੜ੍ਹੀ ਕਿਸ ਤਰ੍ਹਾਂ ਦੀ ਬਣੀ। ਇਹਦੇ ਵਿੱਚ ਆਪਾਂ ਵੈਸੇ ਟਮਾਟਰ ਵੀ ਪਾ ਸਕਦੇ ਹਾਂ, ਬਟ ਮੈਂ ਟਮਾਟਰ ਜਿਹੜੇ ਸਕਿੱਪ ਕਰ ਦਿੱਤੇ ਨੇ, ਕਿਉਂਕਿ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਬਹੁਤ ਜ਼ਿਆਦਾ ਮਸਾਲਾ ਬਣ ਜਾਂਦਾ, ਫਿਰ ਕੜ੍ਹੀ ਦੇ ਵਿੱਚ ਦਿਖਦੀ ਹੋਈ ਨਹੀਂ ਹੈ। ਹੁਣ ਤੇ ਇਹ ਦੇਖੋ, ਕੜ੍ਹੀ ਸਾਰੀ ਦਿਖ ਰਹੀ ਹੈ ਤੇ ਮਸਾਲਾ ਠੀਕ ਠੀਕ ਹੈਗਾ। ਸੋ ਚਲੋ, ਤੁਹਾਨੂੰ ਖਾ ਕੇ ਫਿਰ ਦੱਸਦੇ ਹਾਂ।
ਸੋ ਜੀ, ਕੜੀ ਤੇ ਖਾਣ ਲਈ ਹੁਣ ਰੈਡੀ ਹੋ ਗਈ ਆ ਤੇ ਹੁਣ ਖਾਣ ਲੱਗੇ ਹਾਂ ਕੜੀ। ਫਿਰ ਤੁਹਾਨੂੰ ਦੱਸਦੇ ਹਾਂ ਕਿ ਕੀ ਇਹਦਾ ਟੇਸਟ ਬਣਿਆ ਆ।
Caramel iced frappuccino, salted caramel.
ਸੋ ਜੀ, ਕੜੀ ਤੇ ਬਹੁਤ ਸਵਾਦ ਹੈ, ਬੜੀ ਟੇਸਟੀ ਆ ਤੇ
ਸਾਲਟਡ ਡਾਰਕ ਕੈਰੇਮਲ ਫਰੈਪਚੀਨੋ।
ਤੁਸੀਂ ਵੀ ਬਣਾਇਓ ਇੱਦਾਂ ਦੀ ਕੜੀ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੀ ਕੜੀ ਦਾ ਟੇਸਟ ਕੀ ਬਣਿਆ।
ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਬੋਲੋ ਸਾਲਟਡ ਡਾਰਕ ਕੈਰੇਮਲ ਫਰੈਪਚੀਨੋ।
ਪਰ ਮੇਰੀ ਕੜੀ ਦਾ ਤਾਂ ਟੇਸਟ ਬਹੁਤ ਵਧੀਆ ਬਣਿਆ ਆ।
ਉਹਨਾਂ ਨੂੰ ਬੋਲੋ ਸਾਲਟਡ ਡਾਰਕ ਕੈਰੇਮਲ ਫਰੈਪਚੀਨੋ ਹੈ।
ਸੋ ਮੇਰੀ ਵੀਡੀਓ ਦੇਖ ਕੇ ਤੁਸੀਂ ਸਭ ਇਹਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ, ਰੱਬ ਰਾਖਾ।
ਹੋਰ ਕਿਹੜੀ ਕਿਹੜੀ ਉੱਪਰ ਮੈਨੂੰ ਮੈਨੂ
ਹਾਂਜੀ, ਕੜੀ ਕਿੱਦਾਂ ਦੀ ਬਣੀ ਆ?
ਆਈਸ ਵਾਈਟ ਮੁੱਕ ਕਰਨ ਲਿਓ।
ਹੁਸਨਪ੍ਰੀਤ ਸਿੰਘ।
ਮੇਰੀ ਗੱਲ ਸੁਣੋ, ਮੈਨੂੰ।